ਪਟਿਆਲਾ 'ਚ ਗੈਂਗਸਟਰ ਤੇ ਪੁਲਿਸ ਹੋਈ ਆਹਮੋ ਸਾਹਮਣੇ। ਗੈਂਗਸਟਰ ਤੇ ਪੁਲਿਸ ਵਿਚਾਲੇ ਹੋਇਆ ਮੁਕਾਬਲਾ, ਮੁਕਾਬਲੇ ਤੋਂ ਬਾਅਦ ਗੈਂਗਸਟਰ ਨੂੰ ਕਰ ਲਿਆ ਕਾਬੂ। ਤਾਂ ਗੁਰਪ੍ਰੀਤ ਨਾਮ ਦਾ ਗੈਂਗਸਟਰ ਜੋ ਕਿ ਵੱਡੀ ਵਾਰਦਾਤ ਨੂੰ ਅੰਜਾਮ ਦੇਣ ਦੀ ਫਰਾਕ ਦੇ ਵਿੱਚ ਸੀ, ਤਾਂ ਪਟਿਆਲਾ ਦੀ ਪੁਲਿਸ ਨੂੰ ਇਸ ਦੀ ਸੂਚਨਾ ਮਿਲਦੀ ਆ। ਪੁਲਿਸ ਦੇ ਵੱਲੋਂ ਇਸ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜਾਂਦੀ ਆ, ਪਰ ਇਸ ਦੇ ਵੱਲੋਂ ਪੁਲਿਸ ਪਾਰਟੀ ਦੇ ਉੱਤੇ ਫਾਇਰਿੰਗ ਕਰ ਦਿੱਤੀ ਜਾਂਦੀ ਆ, ਜਿਸ ਤੋਂ ਬਾਅਦ ਜਵਾਬੀ ਕਾਰਵਾਈ ਪੁਲਿਸ ਕਰਦੀ ਆ ਤਾਂ ਪੁਲਿਸ ਇਸ ਨੂੰ ਕਾਬੂ ਕਰ ਲੈਂਦੀ ਆ, ਜਿਸ ਦੇ ਕੋਲੋਂ 6 ਪਿਸਤੌਲ, ਕਈ ਕਾਰਤੂਸ, ਚੋਰੀ ਦਾ ਸਕੂਟਰ ਤੇ ਹੋਰ ਸਮਾਨ ਵੀ ਬਰਾਮਦ ਹੋਇਆ। ਤਾਂ ਪਟਿਆਲਾ ਦੇ ਐਸਐਸਪੀ ਵਰੁਣ ਸ਼ਰਮਾ ਦੇ ਵੱਲੋਂ ਪੂਰੀ ਜਾਣਕਾਰੀ ਸਾਂਝੀ ਕੀਤੀ ਆ ਕਿ ਆਖਰ ਕਿਸ ਤਰੀਕੇ ਦੇ ਨਾਲ ਇਹ ਵੱਡੀ ਵਾਰਦਾਤ ਨੂੰ ਅੰਜਾਮ ਦੇ ਰਿਹਾ ਸੀ, ਆਖਰ ਕਿੱਥੇ ਇਸ ਦੇ ਲਿੰਕ ਨੇ, ਕਿਹੜੇ ਵੱਡੇ ਗੈਂਗਸਟਰ ਦੇ ਨਾਲ ਇਸ ਦੇ ਲਿੰਕ ਨੇ, ਕਿਹੜੀਆਂ ਵਾਰਦਾਤਾਂ ਨੂੰ ਅੰਜਾਮ ਦੇ ਚੁੱਕਿਆ, ਆਉਣ ਵਾਲੇ ਦਿਨਾਂ ਦੇ ਵਿੱਚ ਕਿਹੜੀਆਂ ਵੱਡੀਆਂ ਪਲਾਨਿੰਗਾਂ ਬਣਾ ਰਿਹਾ ਸੀ। ਤਾਂ ਐਸਐਸਪੀ ਵਰੁਣ ਸ਼ਰਮਾ।
ਤੁਸੀਂ ਸੁਣਿਆ, ਐਸਐਸਪੀ ਵਰੁਣ ਸ਼ਰਮਾ ਦੇ ਵੱਲੋਂ ਪੂਰੀ ਜਾਣਕਾਰੀ ਸਾਂਝੀ ਕੀਤੀ ਗਈ ਆ ਤੇ ਨਾਲ ਹੀ ਨਸ਼ਾ ਤਸਕਰਾਂ ਨੂੰ, ਬਦਮਾਸ਼ਾਂ ਨੂੰ ਸਿੱਧੀ ਚੇਤਾਵਨੀ ਦੇ ਦਿੱਤੀ ਆ ਕਿ ਨਸ਼ੇ ਦੇ ਵਿਰੁੱਧ ਪੰਜਾਬ ਦੇ ਵਿੱਚ ਸ਼ਾਂਤੀ ਭੰਗ ਕਰਨ ਵਾਲਿਆਂ ਨੂੰ ਬਖਸ਼ਿਆ ਨਹੀਂ ਜਾਵੇਗਾ, ਕਿਉਂਕਿ ਪੰਜਾਬ ਸਰਕਾਰ ਐਕਸ਼ਨ ਮੋਡ ਦੇ ਵਿੱਚ ਹੈ। ਭਾਵੇਂ ਤੁਸੀਂ ਕੋਈ ਵੀ ਸ਼ਾਂਤੀ ਭੰਗ ਕਰਨ ਦੀ ਕੋਸ਼ਿਸ਼ ਕਰ ਰਹੇ ਹੋ ਜਾਂ ਕੋਈ ਪਲਾਨਿੰਗ ਤਿਆਰ ਕਰ ਰਹੇ ਹੋ, ਤਾਂ ਫਿਰ ਭੁੱਲ ਜਾਇਓ ਕਿ ਇਸ ਨੂੰ ਅੰਜਾਮ ਦੇ ਸਕੋਗੇ, ਤਾਂ ਬਖਸ਼ੇ ਨਹੀਂ ਜਾਓਗੇ, ਸਭ ਫੜੇ ਜਾਣਗੇ। ਕਿਉਂਕਿ ਹੁਣ ਨਸ਼ੇ ਦੇ ਵਿਰੁੱਧ ਤਾਂ ਨਾਲ ਸ਼ਾਂਤੀ ਭੰਗ ਕਰਨ ਨੂੰ ਲੈ ਕੇ ਲਗਾਤਾਰ ਐਕਸ਼ਨ ਮੋਡ ਦੇ ਵਿੱਚ ਪਟਿਆਲਾ ਦੀ ਪੁਲਿਸ ਆ। ਜ਼ੀਰੋ ਟੋਲਰੈਂਸ ਅਸੀਂ ਵਰਤ ਰਹੇ ਹਾਂ, ਬਦਮਾਸ਼ਾਂ ਨੂੰ ਅਸੀਂ ਢੇਰ ਕਰ ਰਹੇ ਹਾਂ, ਬਦਮਾਸ਼ ਵੀ ਕੋਈ ਵੀ ਬਖਸ਼ਿਆ ਨਹੀਂ ਜਾਵੇਗਾ। ਤਾਂ ਹੁਣ ਜੇਕਰ ਕੋਈ ਵਾਰਦਾਤ ਨੂੰ ਅੰਜਾਮ ਦੇਣ ਦੀ ਪਲਾਨਿੰਗ ਕਰ ਰਹੇ ਨੇ, ਜੇਕਰ ਕੋਈ ਗੈਂਗਸਟਰ ਆਪਸ ਦੇ ਵਿੱਚ ਗੈਂਗਵਾਰ ਕਰਨ ਦੀ ਤਿਆਰੀ ਕਰ ਰਹੇ ਨੇ, ਤਾਂ ਫਿਰ ਇਹ ਖਬਰ ਜ਼ਰੂਰ ਦੇਖ ਲੈਣ। ਐਸਐਸਪੀ ਪਟਿਆਲਾ ਦੇ ਵੱਲੋਂ ਸਿੱਧੀ